ਹਾਂ ਜੀ ਮਿੱਤਰੋ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਵੀ ਅੱਜ ਦੀ ਵੀਡੀਓ 'ਚ ਆਪਾਂ ਲੱਗੇ ਦਾ ਪੰਪ ਚੇਂਜ ਕਰਨ ਕਟਾਈ ਵਾਲਾ। ਜਿਵੇਂ ਕੱਲ੍ਹ ਚਲਾਈ ਤੀ ਆਪਾਂ ਇਹ, ਤੇ ਗਰਮ ਹੋ ਕੇ ਜਦੋਂ ਮੰਨ ਲਓ ਤੇਲ ਗਰਮ ਹੋ ਜਾਂਦਾ ਤਾਂ ਕਟਾਈ ਥੋੜ੍ਹੀ ਟਾਈਟ ਹੁੰਦੀ ਹੈ। ਤੇ ਮਿਸਤਰੀ ਨੂੰ ਪੁੱਛਿਆ ਜਾਣੀ, ਉਹ ਕਹਿੰਦਾ ਵੀ ਪੰਪ ਦੇ ਵਿੱਚ ਚੱਕਰ ਹੈ, ਪੰਪ ਬਦਲੋ। ਪੰਪ ਸ਼ਾਇਦ ਕੰਮ ਘੱਟ ਕਰਦਾ ਹੋਵੇ ਤੇ ਨਵਾਂ ਲਿਆਂਦਾ ਪੰਪ ਆਪਾਂ ਸੈਨਿਕ ਦਾ। ਖੋਲ੍ਹ ਕੇ ਬਦਲਦੇ ਹਾਂ ਤੇ ਉਦੋਂ ਬਾਅਦ ਦੇਖਦੇ ਹਾਂ। ਵੀ ਮਿਸਤਰੀ ਤਾਂ ਕਹਿੰਦਾ ਪੰਪ 'ਚ ਨੁਕਸ ਹੋਊਗਾ ਤੇ ਕੇਰਾਂ ਇੱਕ ਵਾਰੀ ਬਦਲ ਕੇ ਪੰਪ ਫਿਰ ਦੇਖਦੇ ਹਾਂ ਇਹਨੂੰ ਘੁਮਾ ਘਮੂ ਕੇ ਵੀ ਹੁੰਦੀ ਹੈ ਸੌਖੀ ਜਾਂ ਨਹੀਂ, ਨਹੀਂ ਕੋਈ ਹੋਰ ਪੱਟੀ ਫਿਰ ਜੁਗਾੜ ਹੈ। ਚਲੋ ਖੋਲ੍ਹਦੇ ਹਾਂ ਪੰਪ ਹੁਣ ਤੇ ਖੋਲ੍ਹ ਕੇ ਫਿੱਟ ਫੁੱਟ ਕਰਦੇ ਹਾਂ ਇਹਨੂੰ। ਦੂਆ ਇਹ ਚਿੜੀਆਂ ਜਿਹੀ ਵਾਲਾ, ਜਿਵੇਂ ਸਿੱਧਾ ਨਹੀਂ ਪੰਪ ਤੇ ਪੁਲੀ। ਹੁਣ ਇਹ ਮੰਨ ਲਓ ਇਕੱਲਾ ਇੱਧਰੋਂ ਪੰਪ ਹੀ ਖੁੱਲ੍ਹ ਜੂਗਾ, ਕੋਈ ਬੈਲਟ ਨਹੀਂ ਲਾਉਣੀ, ਕੁਛ ਨਹੀਂ ਕਰਨਾ ਹੈਗਾ ਆਪਾਂ, ਇਹ ਸਿੱਧਾ ਇੱਥੋਂ ਪੰਪ ਖੁੱਲ੍ਹ ਜਾਣਾ, ਤੇਲ ਤੂਲ ਡੁੱਲੂਗਾ। ਬਾਲਟੀ ਤਿਆਰ ਹੈ ਆਪਣੀ, ਟੈਂਕੀਆਂ ਵੀ ਦੀਆਂ ਅੱਡ ਅੱਡ ਦੋਨੇ, ਇਹਦੀ ਅੱਡ ਹੈ ਸਟੀਅਰਿੰਗ ਵਾਲੇ ਦੀ, ਉਹਦੀ ਅੱਡ ਕਟਰ ਵਾਲੇ ਦੀ। ਖੋਲ੍ਹਦੇ ਹਾਂ। ਲਓ ਵੀ ਡਾਟਰ ਡੂਟਰ ਜੇ ਕਰਤੇ ਫਿੱਟ ਇਹਦੇ, ਤੇ ਆਹ ਚਿੜੀ ਜਿਹੀ ਹੋਈ ਪਾਤੀ ਇੱਧਰਲੀ ਤਾਂ, ਇਹ ਵੀ ਠੀਕ ਹੈ। ਪਹਿਲਾਂ ਇਹੀ ਦੇਖੀ ਸੀ ਮੈਂ, ਕਈ ਵਾਰੀ ਇਹ ਮਰ ਜਾਂਦੀ ਹੈ, ਇਹ ਤਾਂ ਵਧੀਆ ਪਈ ਹੈ। ਤੇ ਕੱਸ ਕੇ ਪੈਪ ਪੂਪ ਹੁਣ ਮਾਰ ਲਿਆ ਸੈਲਫ। ਹਾਂ ਜੀ, ਪੰਪ ਲਾਤਾ ਸੈਨਿਕ ਦਾ, ਕਰਤਾ ਫਿੱਟ ਤੇ ਹੁਣ ਘੁੰਮਦੀ ਹੈ ਉਂਗਲੀ ਤੇ। ਬਸ ਇਹੀ ਆਪਾਂ ਨੂੰ ਕੱਲ੍ਹ ਕਮੀ ਲੱਗੀ ਥੋੜ੍ਹੀ ਇਹਦੀ, ਤੇ ਕੱਢਤੀ ਆਪਾਂ। ਕੱਲ੍ਹ ਨੂੰ ਫੇਰ ਚੱਲਣਾ ਵੱਢਣ, ਫੇਰ ਦਿਖਾਵਾਂਗੇ ਚੱਲਦੀ ਤੇ ਬਾਕੀ ਜਾ ਕੇ ਪਤਾ ਲੱਗੂ ਡਿੱਗੀ ਹੋਈ ਆ ਕਿ ਖੜ੍ਹੀ ਆ। ਤੇ ਤਰਪਾਲ ਪਾਤੀ ਰਾਤ, ਕਣੀਆਂ ਜਿਹੀਆਂ ਫੇਰ ਆ ਗਈਆਂ ਤੀ, ਕਾਹਨੂੰ ਮਹਾਂ ਕਢਾਉਣੀ ਆ। ਤੇ ਆ ਕੇ ਮਾੜਾ ਚੱਲੇ ਹੁਣ ਆਪਾਂ ਕੰਮ ਕਿਤੇ ਤੇ ਬੈਟਰੀਆਂ 'ਚ ਦੇਖਦੇ ਪਾਣੀ ਪੂਣੀ ਵੀ ਨਹੀਂ ਦੇਖਿਆ, ਯਾਦ ਅੱਜ ਆਇਆ। ਮਿਲਾਂਗੇ ਅਗਲੀ ਵੀਡੀਓ 'ਚ।